ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਮੱਲਾ, ਜ਼ਿਲ੍ਹਾ ਫਰੀਦਕੋਟ, ਗੁਰਦੁਆਰਾ ਸ੍ਰੀ ਚਬੂਤਰਾ ਸਾਹਿਬ। ਅੱਜ ਅਸੀਂ ਇੱਥੇ ਖੜ੍ਹੇ ਹਾਂ ਜਿੱਥੇ ਕਿ ਅੱਜ ਮਾਘੀ ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ। ਸਾਡੇ ਨਾਲ ਇਸ ਵਕਤ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਹਨ, ਆਓ ਗੱਲਬਾਤ ਕਰਦੇ ਹਾਂ। ਅ, ਬਾਬਾ ਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਕੀ ਨਾਮ ਤੁਹਾਡਾ?
ਮਹਿਕਦੀਪ ਸਿੰਘ ਜੀ।
ਅੱਜ ਪਿੰਡ ਮੱਲਾ ਦੇ ਵਿੱਚ ਅੱਜ ਅ, ਮਾਘੀ ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਪੰਚਮ ਪਾਤਸ਼ਾਹ ਜੀਆਂ ਦੀ ਗੁਰਬਾਣੀ ਦੇ ਵਿੱਚ ਫਰਮਾਨ ਆਉਂਦਾ, ਟੂਟੀ ਗੰਢ ਨਹਾਰ ਗੋਪਾਲ, ਸਰਬ ਜੀ ਆਪੇ ਪ੍ਰਤਪਾਲ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਜਿਸ ਤਰ੍ਹਾਂ ਚਾਲੀ ਸਿੰਘ ਦਸਵੀਂ ਪਾਤਸ਼ਾਹ ਜੀਆਂ ਨੂੰ ਵਿਦਾਵਾ ਦੇ ਕੇ ਛੱਡ ਕੇ ਆ ਗਏ ਸਨ ਆਨੰਦਪੁਰ ਸਾਹਿਬ ਦਾ ਕਿਲ੍ਹਾ, ਉਹਨਾਂ ਨੇ ਖਿਦਰਾਣੀ ਢਾਬ ਸ੍ਰੀ ਮੁਕਤਸਰ ਸਾਹਿਬ ਵਿਖੇ ਆਪਣੀ ਟੁੱਟੀ ਨੂੰ ਗੰਢਿਆ। ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਦੇ ਵਾਂਗ ਸਮੂਹ ਨਗਰ ਨਿਵਾਸੀ ਸੰਗਤਾਂ ਪਿੰਡ ਮੱਲਾ ਦੇ ਵੱਲੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਮਾਘੀ ਅਤੇ ਵਿਸਾਖੀ ਨੂੰ ਜੋੜ ਮੇਲਾ ਸਜਾਇਆ ਜਾਂਦਾ ਹੈ, ਜਿਸ ਦੇ ਵਿੱਚ ਮਾਘੀ ਤੋਂ ਤਿੰਨ ਦਿਨ ਪਹਿਲਾਂ, ਕਹਿਣ ਤੋਂ ਭਾਵ ਮਾਘ ਮਹੀਨੇ ਦੀ ਸੰਗਰਾਂਦ ਤੋਂ ਤਿੰਨ ਦਿਨ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ਮਾਨ ਕੀਤੇ ਜਾਂਦੇ ਆ। ਮਾਘ ਮਹੀਨੇ ਵਾਲੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਭੋਗ ਪਾਏ ਜਾਂਦੇ, ਉਪਰੰਤ ਬਾਅਦ ਸ਼ਬਦ ਕੀਰਤਨ ਹੁੰਦਾ ਹੈ, ਗੁਰਮਤਿ ਵਿਚਾਰਾਂ ਹੁੰਦੀਆਂ, ਢਾਡੀ ਦਵਾਰ ਦਰਬਾਰ ਸਜਦੇ ਹੈ। ਇਸੇ ਤਰ੍ਹਾਂ ਅੱਜ ਵੀ ਬੜੀ ਮਹਾਨ ਕਿਰਪਾ ਦਾ ਸਦਕਾ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਭੋਗ ਪਾਏ ਗਏ ਹੈ। ਉਪਰੰਤ ਬਾਅਦ ਸ਼ਬਦ ਗੁਰਬਾਣੀ ਦਾ ਕੀਰਤਨ ਨਿਰੰਤਰ ਚੱਲ ਰਿਹਾ ਹੈ। ਢਾਡੀ ਦਰਬਾਰ ਸਜਿਆ, ਬੱਚਿਆਂ ਨੇ ਕਵਿਤਾਵਾਂ ਗਾਈਆਂ, ਕਵਿਸ਼ਰੀਆਂ ਗਾਈਆਂ ਹਨ, ਗਾਇਨ ਕੀਤੀਆਂ, ਸੰਗਤਾਂ ਨੇ ਸਰਵਣ ਕੀਤੀਆਂ ਅਤੇ ਸੰਗਤਾਂ ਵਾਸਤੇ ਗੁਰੂ ਕਾ ਲੰਗਰ, ਪ੍ਰਸ਼ਾਦਾ ਪਾਣੀ, ਜਲੇਬੀਆਂ ਦਾ ਲੰਗਰ ਤਿਆਰ ਕੀਤਾ ਗਿਆ ਹੈ। ਸਾਡੇ ਨਗਰ ਦੇ ਵਿੱਚ ਬੜਾ ਹੀ ਉਤਸ਼ਾਹ ਹੈ। ਅੰਮ੍ਰਿਤ ਵੇਲੇ ਤਕਰੀਬਨ ਸਾਢੇ ਤਿੰਨ ਚਾਰ ਵਜੇ ਤੋਂ ਲੈ ਕੇ ਸੰਗਤਾਂ ਗੁਰੂ ਘਰੇ ਨਤਮਸਤਕ ਹੋ ਰਹੀਆਂ ਹਨ। ਵੱਡੀ ਤਾਦਾਦ ਦੇ ਵਿੱਚ ਉਤਸ਼ਾਹ ਸਦਕਾ ਮੀਰੀ ਪੀਰੀ ਦੇ ਮਾਲਕ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਕਰਕੇ ਬੜਾ ਉਤਸ਼ਾਹ ਸੰਗਤਾਂ ਵਿੱਚ, ਬੜੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀਆਂ ਭਰ ਰਹੀਆਂ ਹਨ। ਸੋ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਨਗਰ ਪੰਚਾਇਤਾਂ ਵੱਲੋਂ, ਡਾਕਟਰ ਸਾਹਿਬਾਨ ਖੜ੍ਹੇ ਇਹਨਾਂ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਮਾਘੀ ਦੇ ਜੋੜ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ।
ਅ, ਸਾਡੇ ਨਾਲ ਇਸ ਵਕਤ ਪ੍ਰਬੰਧਕ ਵੀ ਹਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਜੋ ਅੱਜ ਜੋ ਇਹ ਦਿਹਾੜਾ ਮਨਾਇਆ ਜਾ ਰਿਹਾ, ਇਸ ਵਕਤ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾ ਰਹੇ?
ਇਹ ਅੱਜ ਦਾ ਜਿਹੜਾ ਮਾਘ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ, ਇਹ ਚਾਲੀ ਮੁਕਤਿਆਂ ਨੂੰ ਸਮਰਪਿਤ ਹੁੰਦਾ। ਜਿਵੇਂ ਕਿ ਤੁਹਾਨੂੰ ਪਤਾ, ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਚਾਲੀ ਸਿੰਘ ਸੀਗੇ, ਜਦੋਂ ਬੇਦਾਵਾ ਦੇ ਕੇ ਆ ਗਏ ਸੀਗੇ, ਤਾਂ ਮੁਕਤਸਰ ਦੀ ਧਰਤੀ ਤੇ ਜਦੋਂ ਮਾਈ ਭਾਗੋ ਨੂੰ ਪਤਾ ਲੱਗਿਆ ਕਿ ਸਾਡੇ ਜਿਹੜੇ ਸਿੰਘ ਹੈ ਇਹ ਬੇਦਾਵਾ ਦੇ ਕੇ ਆ ਗਏ ਆ, ਤੇ ਉਹਨੇ ਕਿਹਾ ਸੀ ਵੀ ਤੁਸੀਂ ਚੂੜੀਆਂ ਪਾ ਲਓ ਤੇ ਮੈਂ ਮੈਦਾਨ ਦੇ ਵਿੱਚ ਚੱਲੀ ਆ। ਸੋ ਉਹਨਾਂ ਨੇ ਮੁੜ ਕੇ ਬਾਅਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਦੋਂ ਮੁਕਤਸਰ ਆਏ, ਉੱਥੇ ਜੰਗ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਤੇ ਲੜਦਿਆਂ ਲੜਦਿਆਂ ਨੇ ਸ਼ਹੀਦੀਆਂ ਪਾਈਆਂ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਜਿਹੜਾ ਬੇਦਾਵਾ ਸੀ ਉਹ ਪਾੜਤਾ ਸੀ। ਉਸੇ ਨੂੰ ਅਸੀਂ ਸਮਰਪਿਤ ਜਿਹੜਾ ਅੱਜ ਦਾ ਇਹ ਮਾਘੀ ਦਾ ਦਿਹਾੜਾ ਪਵਿੱਤਰ, ਸਾਡਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਮੁੱਚਾ ਨਗਰ, ਪੰਚਾਇਤਾਂ, ਸਾਬਕਾ ਪੰਚਾਇਤਾਂ, ਇਲਾਕੇ ਦੀਆਂ ਸੰਗਤਾਂ ਜੋ ਅੱਜ ਸਵੇਰ ਤੋਂ ਬੜੀ ਵੱਡੀ ਗਿਣਤੀ ਦੇ ਵਿੱਚ, ਭਾਵੇਂ ਆਪਣੇ ਇਤਿਹਾਸ ਦੇ ਵਿੱਚ ਨੇੜੇ ਮੁਕਤਸਰ ਸਭ ਤੋਂ ਵੱਡਾ ਮੇਲਾ ਹੈ, ਪਰ ਇਹ ਦੂਸਰੇ ਨੰਬਰ ਤੇ ਅੱਜ ਦੇ ਦਿਨ ਦੇ ਵਿੱਚ ਮੈਂ ਕਹੂੰਗਾ ਵੀ ਮੱਲੇ ਪਿੰਡ ਦੇ ਵਿੱਚ ਸਾਡੇ ਇਹ ਬਹੁਤ ਵੱਡਾ ਮੇਲਾ ਭਾਰੀ ਭਰਦਾ, ਕਿਉਂਕਿ ਸਾਡੇ ਪਿੰਡ ਡੋੜ, ਘਣੀਆਂ, ਬਾਜਾਖਾਨਾ, ਲਾਂਭ ਵਾਲੀ ਚਾਰ ਪੰਜ ਪਿੰਡਾਂ ਦੀ ਸੰਗਤ ਆਉਂਦੀ ਹੈ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੋਣ ਕਰਕੇ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਸੱਪ ਦਾ ਸਰਾਲ ਦਾ ਆਧਾਰ ਕੀਤਾ ਸੀ। ਉੱਥੇ ਜੋ ਮਿੱਟੀ ਨਿਕਲਦੀ ਹੈ, ਇਹ ਇਲਾਕੇ ਦੀਆਂ ਸੰਗਤਾਂ ਨੂੰ ਵਿਸ਼ਵਾਸ ਹੈ, ਉੱਥੇ ਅੱਜ ਵੀ ਲਗਾਤਾਰ ਨਿਰੰਤਰ ਉਦੋਂ ਦੀ ਮਿੱਟੀ ਇਹ ਨਿਕਲ ਰਹੀ ਹੈ, ਤਾਂ ਹੀ ਵਿਸ਼ਵਾਸ ਬਣਿਆ ਹੋਇਆ ਲੋਕਾਂ ਦਾ।
ਕਿੰਨੇ ਸਮੇਂ ਤੋਂ ਆਪਣਾ ਇਹ ਇਹ ਮਾਘੀ ਦਾ ਦਿਹਾੜਾ ਮਨਾਇਆ ਜਾਂਦਾ?
ਇਹ ਸ਼ੁਰੂ ਤੋਂ ਹੀ, ਮੇਰੀ ਉਮਰ ਪਚਵੰਜਾ ਸਾਲ ਹੋ ਗਈ, ਤਕਰੀਬਨ ਉਦੋਂ ਪਹਿਲਾਂ ਤੋਂ ਹੀ ਆ ਸਾਡੇ ਸਰਪੰਚ ਸਾਹਿਬ ਖੜੇ ਆ। ਇਹ ਕਹਿਣ ਤੋਂ ਭਾਵ ਵੀ ਸ਼ੁਰੂ ਤੋਂ ਹੀ ਇਹ ਇਤਿਹਾਸ ਦੇ ਨਾਲ ਜੁੜਿਆ ਹੋਣ ਕਰਕੇ, ਗੁਰਦੁਆਰਾ ਇਤਿਹਾਸਕ ਹੋਣ ਦੇ ਕਰਕੇ ਨਗਰ ਦਾ ਜਿਹੜਾ ਵਿਸ਼ਵਾਸ ਹੈ, ਸੰਗਤਾਂ ਦਾ ਵਿਸ਼ਵਾਸ ਹੈ। ਜਿਵੇਂ ਸਵੇਰ ਅੰਮ੍ਰਿਤ ਵੇਲੇ ਤੋਂ ਖਿਚੜੀ ਦਾ ਲੰਗਰ, ਫਿਰ ਪ੍ਰਸ਼ਾਦੇ ਜਲੇਬੀਆਂ, ਹੁਣ ਸਾਰੀ ਦਿਹਾੜੀ ਨਿਰੰਤਰ ਜਾਰੀ ਹੈ। ਅੱਡੋ ਅੱਡੀ ਸੇਵਾਦਾਰ ਬੈਠੇ ਆ, ਕੋਈ ਮਾਇਆ ਤੇ ਬੈਠਾ, ਕੋਈ ਸੇਵਾਦਾਰ ਜੋੜਿਆਂ ਦੀ ਸੇਵਾ ਕਰ ਰਿਹਾ, ਅਸੀਂ ਢਾਡੀਆਂ ਦੀ ਕੋਲੇ ਸੇਵਾ ਕਰ ਰਹੇ ਹਾਂ, ਗ੍ਰੰਥੀ ਸਾਡੇ ਦੇਗ ਦੀ ਸੇਵਾ ਕਰ ਰਹੇ ਆ, ਕੀਰਤਨ ਦੀ ਸੇਵਾ ਕਰ ਰਹੇ ਆ, ਸਰਪੰਚ ਜੀ ਸਾਡੇ ਦੇਖ ਰੇਖ ਕਰ ਰਹੇ ਆ, ਸਾਡੇ ਪ੍ਰਬੰਧਕ ਖੜੇ ਆ, ਖਜ਼ਾਨਚੀ ਬੇਅੰਤ ਸਿੰਘ ਜੀ ਖੜੇ ਆ, ਪ੍ਰਧਾਨ ਜੀ ਬੇਅੰਤ ਸਿੰਘ ਖੜੇ ਆ, ਸਾਡੇ ਮੈਂਬਰ ਖੜੇ ਆ, ਸਾਰੇ ਨਗਰ ਦਾ ਪੂਰਾ ਸਹਿਯੋਗ।
ਜਾਣੀ ਕਿ ਕਹਿਣ ਦਾ ਮਤਲਬ ਹੈ ਕਿ ਸਾਰੇ ਆਪਦੇ ਆਪਦੀਆਂ ਡਿਊਟੀਆਂ ਤਨ ਮਨ।
ਬਿਲਕੁਲ, ਇੱਥੇ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਜੀ। ਇੱਕ ਇਹ ਵੀ ਸਾਡੇ ਪਿੰਡ ਦੀ ਪਰੰਪਰਾ ਹੈ ਵੀ ਅਸੀਂ ਸਪੈਸ਼ਲ ਕਿਸੇ ਨੂੰ ਕਹਿਣਾ ਨਹੀਂਗਾ ਵੀ ਭਾਈ ਤੇਰੀ ਸੇਵਾ ਉੱਥੇ ਆ। ਜਿੱਥੇ ਆ ਕੇ ਸੇਵਾਦਾਰ ਬੈਠ ਗਿਆ, ਉੱਥੇ ਹੀ ਸੇਵਾ ਉਹਦੀ ਸ਼ਾਮ ਤੱਕ ਚੱਲਣੀ ਹੈ। ਵਿੱਚ ਦੀ ਵਿਸ਼ਰਾਮ ਤਾਂ ਲੈ ਸਕਦਾ ਉਹ, ਤੇ ਉਹਨੂੰ ਸਪੈਸ਼ਲ ਨਹੀਂ ਕਿਸੇ ਨੂੰ। ਤੇ ਪਰ ਲੋਕਾਂ ਦਾ ਉਤਸ਼ਾਹ ਹੀ, ਸੰਗਤ ਦੇ ਵਿੱਚ ਉਤਸ਼ਾਹ ਹੀ ਇੰਨਾ ਵੀ ਆਪੋ ਆਪਣੀਆਂ ਡਿਊਟੀਆਂ ਤੇ ਆਪ ਹੀ ਹਾਜ਼ਰ ਹੋ ਜਾਂਦੇ ਆ ਉਹ, ਕਿਉਂਕਿ ਪੁਰਾਣਾ ਇਤਿਹਾਸ ਚੱਲਿਆ ਹੁੰਦਾ, ਸਭ ਨੂੰ ਪਤਾ ਵੀ ਮੈਂ ਇੱਥੇ ਸੇਵਾ ਕਰਨੀ ਹੈ, ਮੈਂ ਭਾਂਡਿਆਂ ਦੀ ਸੇਵਾ ਕਰਨੀ ਹੈ, ਮੈਂ ਜਲੇਬੀਆਂ ਦੀ ਸੇਵਾ ਕਰਨੀ ਹੈ, ਮੈਂ ਲੰਗਰ ਸੇਵਾ ਕਰਨੀ ਹੈ, ਕਿਸੇ ਦੇਖ ਰੇਖ ਦੀ ਸੇਵਾ ਕਰਨੀ ਹੈ, ਕਿਉਂਕਿ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ, ਨੌਜਵਾਨ ਮੁੰਡੇ ਕੁੜੀਆਂ ਵੀ ਆਉਂਦੇ ਆ, ਸਾਰਾ ਪ੍ਰਬੰਧ ਅਸੀਂ ਦੇਖਣਾ ਹੁੰਦਾ।
ਜੋ ਅੱਜ ਆਪਾਂ ਜਗ੍ਹਾ ਤੇ ਖੜੇ ਹਾਂ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਚਬੂਤਰਾ ਸਾਹਿਬ, ਇਹ ਕਿਸ ਜ਼ਿਲ੍ਹੇ ਦੇ ਅੰਡਰ ਆਉਂਦਾ ਏ? ਇਹ ਨੇੜੇ ਤੇੜੇ ਦੇ ਸੰਗਤਾਂ ਦੂਰ ਦੁਰਾਡੇ ਤੋਂ ਬੈਠੀਆਂ ਹੁੰਦੀਆਂ ਹਨ, ਕਈ ਵਾਰੀ ਉਹਨਾਂ ਦੀ ਤਮੰਨਾ ਹੁੰਦੀ ਹੈ ਕਿ ਆਪਾਂ ਇਸ ਅ, ਦਰਸ਼ਨ ਕਰੀਏ ਗੁਰੂ ਘਰ ਦੇ ਜਾ ਕੇ, ਉਹਦੇ ਪੂਰਾ ਪਤਾ ਕੀ?
ਮਰਜ਼ਾਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਪਿੰਡ ਮੱਲੇ ਦੇ ਨਾਂ ਤੇ ਜਾਣਿਆ ਜਾਂਦਾ, ਜ਼ਿਲ੍ਹਾ ਫਰੀਦਕੋਟ 'ਚ ਪੈਂਦਾ ਹੈ, ਤਹਿਸੀਲ ਜੈਤੋ 'ਚ ਪੈਂਦਾ ਹੈ। ਇੱਥੇ ਛੇਵੇਂ ਪਾਤਸ਼ਾਹ ਚਰਨ ਛੋਹ ਪ੍ਰਾਪਤ ਹੈ। ਇੱਥੇ ਬਹੁਤ ਸ਼ਰਧਾ, ਜਦੋਂ ਵੀ ਗੁਰੂ ਸਾਹਿਬ ਆਏ ਸੀ, ਜਦੋਂ ਸਰਦਾਰ ਦਾ ਆਧਾਰ ਕੀਤਾ ਸੀ, ਉਦੋਂ ਦੇ ਮੇਲਾ ਲੱਗਦਾ, ਨਾ ਕਿ ਸਾਡੀ ਸੁਰਤ ਤੋਂ ਪਹਿਲਾਂ। ਤਕਰੀਬਨ ਸੱਤਰ ਸਾਲ ਦੀ ਮੇਰੀ ਉਮਰ ਵੀ ਹੋਣ ਵਾਲੀ ਹੈ, ਮੇਰੀ ਸੁਰਤ ਤੋਂ ਪਹਿਲਾਂ ਦਾ ਇੱਥੇ ਬਹੁਤ ਭਾਰੀ ਮੇਲਾ ਭਰਦਾ ਹੈ। ਉਵੇਂ ਸੰਗਤਾਂ ਦਾ ਪੂਰਾ ਸਮਾਨ ਬਣਿਆ ਹੋਇਆ, ਇੱਥੇ ਸੰਗਤਾਂ ਸੇਵਾ ਕਰਦੀਆਂ, ਵਧੀਆ ਮੇਲਾ ਭਰ ਕੇ ਸੰਗਤਾਂ ਸੇਵਾ ਕਰਦੀਆਂ। ਇਹ ਬਹੁਤ ਵਧੀਆ ਸਾਡੇ ਗੁਰਦੁਆਰਾ ਸਾਹਿਬ ਦੀ। ਕੋਈ ਇੱਥੇ ਪਾਰਟੀ ਬਾਜੀ ਨਹੀਂ, ਕੋਈ ਕਾਂਗਰਸ ਨਹੀਂ, ਅਕਾਲੀ ਆਪ ਨਹੀਂ, ਇੱਥੇ ਕੋਈ ਪਾਰਟੀ ਦਾ ਮਸਲਾ ਨਹੀਂ, ਸਾਰੀ ਸੰਗਤ ਦੇ ਰੂਪ ਵਿੱਚ ਸੇਵਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮੇਲਾ ਮਾਘੀ ਦਾ ਬਹੁਤ ਹੀ ਪਵਿੱਤਰ ਦਿਹਾੜਾ ਅੱਜ ਸਾਰੇ ਪਿੰਡ ਨੇ ਰਲ ਮਿਲ ਕੇ ਮਨਾਇਆ। ਇਹ ਬਹੁਤ ਹੀ ਪਰੰਪਰਾ, ਇਸ ਪਿੰਡ ਨਾਲ ਛੇਵੇਂ ਪਾਤਸ਼ਾਹ ਦੀ ਰਿਸ਼ਤੇਦਾਰੀ ਆ, ਜਿਸ ਦੇ ਨਾਲ ਇਹ ਗੁਰਦੁਆਰਾ ਤੇ ਪਿੰਡ ਬਹੁਤ ਹੀ ਮਸ਼ਹੂਰ ਆ। ਇਹਨਾਂ ਗੱਲਾਂ ਕਹਿੰਦੇ ਖਿਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਹ ਸਨ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਸੇਵਾਦਾਰ, ਜਿਨ੍ਹਾਂ ਨੇ ਦੱਸਿਆ ਕਿ ਜੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਉਸ ਬਾਰੇ ਜਾਣਕਾਰੀ ਦਿੱਤੀ ਹੈ, ਤੇ ਨਾਲ ਹੀ ਜੋ ਅੱਜ ਦਾ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ ਮਾਘੀ, ਜੋ ਚਾਲੀ ਮੁਕਤਿਆਂ ਦੇ ਸ਼ਹੀਦੀ ਨੂੰ ਸਮਰਪਿਤ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਇਹ ਸਮਾਗਮ ਚੱਲ ਰਹੇ ਹਨ। ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਨੇੜੇ ਤੇੜੋਂ ਆ ਕੇ ਇੱਥੇ ਨਤਮਸਤਕ ਹੋ ਰਹੀਆਂ ਹਨ। ਕੈਮਰਾਮੈਨ ਜਿਸ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਪਿੰਡ ਮੱਲਾ।